ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਬਲਜਿੰਦਰ ਸਿੰਘ ਗਿੱਲਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਤੇ ਅਸੀਂ ਬਿਲਕੁਲ ਵਧੀਆ ਤੇ ਮੈਨੂੰ ਉਮੀਦ ਹੈ ਤੁਸੀਂ ਵੀ ਸਾਰੇ ਬਹੁਤ ਵਧੀਆ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਖੁਸ਼ੀਆਂ ਮਾਣ ਰਹੇ ਹੋਵੋਗੇ। ਤੇ ਮੈਂ ਵੀ ਅੱਜ ਖੁਸ਼ੀਆਂ ਮਾਣ ਰਿਹਾ। ਮੇਰੇ ਮਿੱਤਰ, ਮੇਰੇ ਅਜ਼ੀਜ਼ ਜਿਹੜੇ ਆ ਅੰਮ੍ਰਿਤਪਾਲ ਸਿੰਘ, ਤਾਂ ਅੱਜ ਮੈਂ ਉਹਨਾਂ ਦੇ ਘਰੇ ਆਇਆ ਹੋਇਆ, ਨਾਲ ਮੇਰੇ ਮੇਰੀ ਸ਼੍ਰੀਮਤੀ ਤਾਂ ਵੀ ਨਾਲ ਨੇ। ਤਾਂ ਬੜਾ ਖੁਸ਼ੀ ਦਾ ਮੌਕਾ ਅੱਜ ਅੰਮ੍ਰਿਤਪਾਲ ਦੀ ਮਿਸਿਸ, ਤਾਂ ਉਹਦਾ ਨਾਂ ਤਾਂ ਵੈਸੇ ਗੁਰਦੀਪ ਹੈ ਨਾ, ਤੇ ਪਰ ਅੱਜ ਕੱਲ੍ਹ ਐਸ਼ਪ੍ਰੀਤ ਨਾਂ ਉਹਨਾਂ ਦਾ, ਕਿਉਂਕਿ ਜਿਵੇਂ ਸਾਡੇ ਇੱਕ ਹੈਗਾ ਸੱਭਿਆਚਾਰ ਹੀ ਕਹਿ ਸਕਦੇ ਹਾਂ ਕਿ ਵੀ ਜਦੋਂ ਪੇਕਿਆਂ ਤੋਂ ਸਹੁਰਿਆਂ ਤੇ ਜਾਂਦੀਆਂ ਨੇ ਕੁੜੀਆਂ, ਉਹਨਾਂ ਦੇ ਨਾਂ ਬਦਲ ਦਿੱਤੇ ਜਾਂਦੇ ਆ। ਤਾਂ ਪਰ ਹੁਣ ਵੈਸੇ ਘੱਟ ਗਿਆ ਚੱਲਣ ਨਾ। ਤਾਂ ਇਹ ਤਾਂ ਲਓ ਮੈਂ ਤੁਹਾਨੂੰ ਮਿਲਾਉਣਾ, ਅੱਜ ਦਾ ਜਨਮ ਦਿਨ ਹੈ ਤੇ ਤੁਸੀਂ ਸਾਰਿਆਂ ਨੇ ਮੁਬਾਰਕ ਦੇਣੀ ਆ। ਹਾਂ, ਬਹੁਤ ਬਹੁਤ ਵਧਾਈਆਂ ਵੀ ਤੈਨੂੰ। ਤਾਂ ਅੰਮ੍ਰਿਤਪਾਲ ਨੇੜੇ ਆ ਜਾ ਬਈ। ਹਾਂ ਬਈ ਜਵਾਕੋ, ਆ ਜਾਓ ਆ ਜਾਓ ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਰ।
ਤਾਂ ਇਹ ਗੁੜੀਆ, ਸੁੱਖ ਨਾਲ ਬੱਚੇ ਵੀ ਸਾਡੇ ਵੱਡੇ ਵੱਡੇ ਹੋ ਗਏ ਆ ਨਾ ਸਾਡੇ। ਤਾਂ
ਇੱਧਰ ਅਰਸ਼।
ਮੈਨੂੰ ਅਜੇ ਯਾਦ ਹੈ ਕਿ ਵੀ ਜਦੋਂ ਨਾ ਇਹਦਾ ਵਿਆਹ ਹੋਇਆ ਸੀ ਅੰਮ੍ਰਿਤ ਦਾ, ਉਦੋਂ ਅਸੀਂ ਸਾਰਿਆਂ ਨੇ ਬੜੇ ਭੰਗੜੇ ਪਾਏ ਸੀਗੇ ਇਹਦੇ ਵਿਆਹ 'ਚ, ਹੈ ਨਾ, ਪੂਰਾ ਜੀਪਾਂ ਭਰ ਕੇ ਗਈਆਂ ਸੀ ਉਦੋਂ, ਜੀਪਾਂ ਜੀਪਾਂ ਚੱਲਦੀਆਂ ਹੁੰਦੀਆਂ ਸੀ ਨਾ, ਜੀਪ ਜੀਪ ਗਈ ਸੀ ਨਾ ਬਰਾਤ ਹੈਨਾ।
ਹਾਂਜੀ ਹਾਂ, ਹਾਂਜੀ ਹਾਂ,
ਤਾਂ ਉਦੋਂ ਤਾਂ ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਵੀ ਗੁਰਦੀਪ ਦਾ ਜਿਹੜਾ ਅੱਜ ਅਹ ਜਨਮ ਦਿਨ ਹੈ, ਤਾਂ ਬੜਾ ਵਧੀਆ ਲੱਗ ਰਿਹਾ।
ਹਾਂਜੀ ਹਾਂ।
ਤੇ ਮੈਂ ਚਾਹਾਂਗਾ ਕਿ ਵੀ ਕੇਕ ਕੱਟਣ ਦਾ ਜਿਹੜਾ ਹੈਗਾ ਉਹ ਕੀਤਾ ਜਾਵੇ ਨਾ। ਹਾਂਜੀ,
ਬਹੁਤ ਬਹੁਤ ਖੁਸ਼ੀ ਹੈ, ਸਾਡਾ ਵੱਡਾ ਭਰਾ ਤੁਹਾਡੇ ਸਾਡੇ ਘਰ ਆਇਆ ਹੈ ਨਾ।
ਤੇ ਕੇਕ
ਮਾਚਿਸ ਕਿੱਧਰ ਗਈ?
ਇਹ ਅਹ ਦੋਸਤੋ ਤਾਂ ਵਧੀਆ ਹੈ ਕਿ ਵੀ ਜਿਹੜਾ ਖੁਸ਼ੀਆਂ ਦੇ ਨਾਲ ਹੀ ਖੁਸ਼ੀਆਂ ਵੱਧਦੀਆਂ ਨਾ, ਤਾਂ ਖੁਸ਼ੀਆਂ ਦੁੱਗਣੀਆਂ ਹੋ ਜਾਂਦੀਆਂ ਨੇ।
ਕਰਦੇ।
ਤਾਂ ਪ੍ਰਮਾਤਮਾ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਇਸੇ ਤਰ੍ਹਾਂ ਹੀ ਜਿਹੜਾ ਹੈਗਾ ਪਿਆਰ ਮੁਹੱਬਤ ਬਖਸ਼ੇ ਇਹਨਾਂ ਦੇ ਪਰਿਵਾਰ ਨੂੰ ਤੇ ਸਾਨੂੰ ਵੀ। ਮੈਂ ਵੀ ਇਹ ਪਰਿਵਾਰ ਦੇ ਹਿੱਸੇ ਵਰਗਾ। ਤਾਂ ਜਿਵੇਂ ਅੱਜ ਇਹਨਾਂ ਨੇ ਬੜਾ ਆਪਣਾ, ਕਿਉਂਕਿ ਅਸੀਂ ਬਹੁਤ ਲੰਮਾ ਚੌੜਾ ਕੰਮ ਨਹੀਂ ਹੈ, ਸਿਰਫ ਪਰਿਵਾਰ ਦੇ ਅਸੀਂ ਚਾਰ ਕੁ ਜੀਅ ਦੇ ਹੈਗੇ ਇਕੱਠੇ ਹੋਏ ਹਾਂ, ਤਾਂ ਇਹ ਵੀ ਖੁਸ਼ੀ ਦੀ ਗੱਲ ਹੈ ਤੇ ਮੇਰੇ ਵਾਸਤੇ ਵੀ ਮਾਣ ਦੀ ਗੱਲ ਹੈ। ਤਾਂ ਲੈ ਵੀ ਕੱਟ ਦੇ ਕੇਕ ਫਿਰ ਜਰਾ।
Happy birthday to happy birthday to you.
to you. ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ।
Happy.
ਕਿੰਨਾ ਵਧੀਆ ਲੱਗਦਾ ਯਾਰ, ਹਨਾ? ਤਾਂ ਮਿੱਤਰੋ, ਇਹ ਇੱਕ ਮੈਸੇਜ ਹੈ ਕਿ ਵੀ ਤੁਸੀਂ ਜਦੋਂ ਵੀ ਖੁਸ਼ੀਆਂ ਮਾਣਦੇ ਹੋ, ਖੁਸ਼ੀਆਂ ਇਸੇ ਤਰ੍ਹਾਂ ਬਣੀਆਂ ਰਹਿਣ ਤੇ ਇਹ ਖੁਸ਼ੀ ਦੇ ਮੌਕੇ ਜਿਹੜੇ ਆ ਇਸੇ ਤਰ੍ਹਾਂ ਆਉਂਦੇ ਰਹਿਣ। ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਸਾਰਿਆਂ ਨੂੰ, ਗੁਰਦੀਪ ਨੂੰ ਤਾਂ ਮੁਬਾਰਕਾਂ ਹੈਗੀਆਂ ਹੀ ਆ, ਐਸ਼ਪ੍ਰੀਤ ਨੂੰ, ਤੇ ਤੁਹਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਮੇਰੇ ਵੱਲੋਂ ਦੁਆਵਾਂ ਨੇ ਤੇ ਰੱਬ ਤੁਹਾਨੂੰ ਇਸੇ ਤਰ੍ਹਾਂ ਜਿਹੜਾ ਚੜ੍ਹਦੀ ਕਲਾ 'ਚ ਰੱਖੇ, ਪਿਆਰ ਮੁਹੱਬਤ ਤੇ ਇਤਫਾਕ ਬਖਸ਼ੇ, ਜਿਉਂਦੇ ਰਹੋ, ਜਵਾਨੀਆਂ ਮਾਣੋ। ਮਿਲਦੇ ਹਾਂ ਫਿਰ ਨਵੀਂ ਗੱਲਬਾਤ ਦੇ ਨਾਲ।